ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਹੜੇ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ, ਤੁਸੀਂ ਆਪਣੇ ਆਪ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਕਿਉਂਕਿ ਫਾਇਦਾ ਹੀ ਐਡਾ ਵੱਡਾ ਕਰਨ ਜਾ ਰਹੇ ਹਾਂ ਆਪਾਂ।
ਜੀ।
ਕਿਉਂਕਿ ਆਪਾਂ ਸਾਰੇ ਪਰਿਵਾਰਾਂ ਵਾਲਿਆਂ, ਧੀਆਂ ਭੈਣਾਂ ਵਾਲਿਆਂ, ਕਈਆਂ ਨੇ ਅੱਜ ਤੋਂ ਪਹਿਲਾਂ ਭੈਣਾਂ ਦੇ ਵਿਆਹ ਕੀਤੇ, ਹੁਣ ਉਹਨਾਂ ਨੇ ਧੀਆਂ ਦੇ ਕਰਨੇ ਨੇ।
ਜੀ। ਜੀ।
ਪਰ ਇਹੀ ਜੀ ਆਫਰ, ਇਹੀ ਜੀ ਸਪੈਸ਼ਲ ਜਿਹੜੀ ਆਫਰ ਹੈ, ਉਹ ਪਹਿਲੀ ਵਾਰ ਸਰਹੰਦ ਦੇ ਵਿੱਚ ਮਿਲ ਰਹੀ ਹੈ ਈਜੀ ਲਾਈਫ ਸਟੋਰ ਦੇ ਵਿੱਚ।
ਜੀ।
ਉਹ ਜਿਹੜਾ ਪੈਕੇਜ ਹੈ, ਜਿੰਨਾ ਕਾਸਟ ਕਰਦਾ, ਕਾਸਟ ਜਿੰਨਾ ਖਰਚਾ ਆਇਆ ਲੇਬਰ ਦੇ ਉੱਤੇ, ਜਿੰਨਾ ਇਸ ਮਟੀਰੀਅਲ ਦੇ ਉੱਤੇ ਖਰਚਾ ਆਇਆ, ਸਿਰਫ ਓਨਾ ਹੀ ਲੈ ਰਿਹਾ।
ਜੀ।
ਇਹਦੇ ਵਿੱਚੋਂ ਕੋਈ ਪ੍ਰੋਫਿਟ ਨਹੀਂ ਲਿਆ ਜਾ ਰਿਹਾ।
ਜੀ ਸਰ।
ਕੀ ਕੀ ਦੇ ਰਹੇ ਆ ਉਹਦੇ ਵਿੱਚ? ਸਿਰਫ ਸੱਤਰ ਹਜ਼ਾਰ ਦਾ ਪੈਕੇਜ, ਜਿਹੜਾ ਮਾਰਕੀਟ ਦੇ ਵਿੱਚੋਂ ਸਵਾ ਲੱਖ ਦਾ ਪੈਂਦਾ ਹੈ, ਇੱਥੇ ਸਿਰਫ ਸੱਤਰ ਹਜ਼ਾਰ ਦਾ ਤੁਹਾਨੂੰ ਮਿਲਣ ਜਾ ਰਿਹਾ ਹੈ। ਇਹ ਕੱਪ ਬੋਰਡ ਇੰਨਾ ਵੱਡਾ ਔਰ ਵਿੱਚ ਇਹਦੇ ਐਲ ਈ ਡੀ ਲੱਗੀ ਹੋਈ, ਇਹ ਵੀ ਨਾਲ ਹੀ ਮਿਲੂਗੀ, ਨਾਲ ਹੀ ਸਟੈਂਡ ਮਿਲੂਗਾ।
ਜੀ। ਜੀ ਸਰ।
ਅਲਮਾਰੀ ਮਿਲੂਗੀ, ਨਾਲ ਹੀ ਇਹਦੇ ਸ਼ੂ ਰੈਕ ਮਿਲੂਗਾ।
ਜੀ ਸਰ।
ਔਰ ਪ੍ਰੈਸ ਟੇਬਲ ਮਿਲੂ, ਨਾਲ ਹੀ ਪ੍ਰੈਸ ਮਿਲੂ।
ਜੀ ਸਰ।
ਔਰ ਇਸੇ ਤਰ੍ਹਾਂ ਤੁਸੀਂ ਦੇਖ ਰਹੇ ਹੋ ਸੋਫਾ, ਨਾਲ ਹੀ ਉਹਦੇ ਟੇਬਲ, ਨਾਲ ਹੀ ਡਿਨਰ ਸੈੱਟ।
ਜੀ ਸਰ। ਜੀ।
ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਡਰੈਸਿੰਗ।
ਜੀ ਸਰ।
ਔਰ ਡਰੈਸਿੰਗ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਜੀ bed, ਐਡਾ ਵੱਡਾ bed ਤੇ ਨਾਲ ਹੀ ਇਹਦੇ ਗੱਦੇ।
bed, ਜੀ ਸਰ।
ਇਹ ਬਾਰਾਂ ਆਈਟਮਾਂ ਦੋਸਤੋ ਬਣ ਗਈਆਂ।
ਜੀ।
ਬਾਹਰੋਂ ਇਹ ਲੱਖ ਸਵਾ ਲੱਖ ਤੋਂ ਉੱਪਰ ਪੈਂਦੀਆਂ ਨੇ, ਇੱਥੇ ਤੁਹਾਨੂੰ ਸਿਰਫ ਇਹ ਸੱਤਰ ਹਜ਼ਾਰ, ਜਿੰਨੀ ਇਹਦੇ ਉੱਤੇ ਖਰਚਾ ਆਇਆ ਓਨਾ ਹੀ।
ਜੀ।
ਉਲਟੀ ਬਹੁਤ ਵਧੀਆ ਚੀਜ਼ ਹੈ ਇੱਕ ਕਿ ਇੱਕ ਸੌ ਇੱਕ ਲੜਕੀਆਂ ਲਈ ਗਿਆਰਾਂ ਹਜ਼ਾਰ ਸਾਡੇ ਜਿਹੜੇ ਮਾਲਕਾਂ ਵੱਲੋਂ ਸ਼ਗਨ ਸਕੀਮ ਦਿੱਤੀ ਜਾ ਰਹੀ ਹੈ। ਉਹਨਾਂ ਨੂੰ ਜਿਹੜੇ ਲੜਕੀ ਦੇ ਵਿਆਹ ਦਾ ਕਾਰਡ ਔਰ ਨਾਲ ਉਹਦਾ ਆਧਾਰ ਕਾਰਡ ਲੈ ਕੇ ਆਉਣਗੇ, ਉਹਨਾਂ ਨੂੰ ਗਿਆਰਾਂ ਹਜ਼ਾਰ ਰੁਪਏ ਉਲਟਾ ਫਾਇਦਾ ਹੋਊਗਾ।
ਜੀ।
ਸਿਰਫ ਇਹ ਉਣਾਹਠ ਹਜ਼ਾਰ ਦਾ ਪੈਕੇਜ ਰਹਿ ਜਾਂਦਾ ਹੈ। ਐਡਾ ਵੱਡਾ ਆਪਣਾ ਧੀ ਭੈਣ ਦਾ ਜਿਹੜਾ ਸਹੁਰਿਆਂ ਦਾ ਇਹ ਕਮਰਾ ਜਾ ਕੇ ਭਰ ਦਿੱਤਾ ਗਿਆ ਔਰ ਇੰਨੇ ਘੱਟ ਪੈਸਿਆਂ 'ਚ ਉਹਦੇ ਸਹੁਰੇ ਖੁਸ਼ ਹੋ ਜਾਂਦੇ ਨੇ ਵੀ ਸਾਡੀ ਅ, ਧੀ ਧਰਾਣੀ ਜਿਹੜੀ ਉੱਥੇ ਗਈ ਆ, ਇੰਨਾ ਜਿਹੜਾ ਸਮਾਨ ਹੈ ਇੰਨਾ ਵਧੀਆ ਕੁਆਲਿਟੀ ਵਾਲਾ ਦਿੱਤਾ ਗਿਆ ਹੈ, ਹਰੇਕ ਬੰਦਾ ਯਾਦ ਰੱਖਦਾ ਹੈ।
ਸਰ। ਸਰ।
ਇਸੇ ਕਰਕੇ ਹੁਣ ਤੱਕ ਸਾਡੇ ਬਾਈ ਤੇਈ ਜਿਹੜੇ ਪੈਕੇਜ ਨੇ ਚਲੇ ਗਏ ਨੇ ਦੋਸਤੋ। ਇਹ ਤੁਹਾਨੂੰ ਸਾਡੇ ਈਜੀ ਲਾਈਫ ਸਟੋਰ ਤੋਂ ਹਰ ਕਿਤੋਂ ਮਿਲ ਜੂਗਾ, ਜਿੱਥੋਂ ਮਰਜ਼ੀ ਲੈ ਲਓ।
ਜੀ ਸਰ।
ਬਾਕੀ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਧੀਆਂ ਭੈਣਾਂ ਦੇ ਨਾਮ ਤੇ ਇੱਕ ਅਸੀਂ ਚੰਗਾ ਕੰਮ ਕਰੀਏ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਈਏ।
ਜੀ ਸਰ। ਜੀ ਸਰ। ਸ਼ੇਅਰ ਕਰ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਹੜੇ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ, ਤੁਸੀਂ ਆਪਣੇ ਆਪ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਕਿਉਂਕਿ ਫਾਇਦਾ ਹੀ ਐਡਾ ਵੱਡਾ ਕਰਨ ਜਾ ਰਹੇ ਹਾਂ ਆਪਾਂ।
ਜੀ।
ਕਿਉਂਕਿ ਆਪਾਂ ਸਾਰੇ ਪਰਿਵਾਰਾਂ ਵਾਲਿਆਂ, ਧੀਆਂ ਭੈਣਾਂ ਵਾਲਿਆਂ, ਕਈਆਂ ਨੇ ਅੱਜ ਤੋਂ ਪਹਿਲਾਂ ਭੈਣਾਂ ਦੇ ਵਿਆਹ ਕੀਤੇ, ਹੁਣ ਉਹਨਾਂ ਨੇ ਧੀਆਂ ਦੇ ਕਰਨੇ ਨੇ।
ਜੀ। ਜੀ।
ਪਰ ਇਹੀ ਜੀ ਆਫਰ, ਇਹੀ ਜੀ ਸਪੈਸ਼ਲ ਜਿਹੜੀ ਆਫਰ ਹੈ, ਉਹ ਪਹਿਲੀ ਵਾਰ ਸਰਹੰਦ ਦੇ ਵਿੱਚ ਮਿਲ ਰਹੀ ਹੈ ਈਜੀ ਲਾਈਫ ਸਟੋਰ ਦੇ ਵਿੱਚ।
ਜੀ।
ਉਹ ਜਿਹੜਾ ਪੈਕੇਜ ਹੈ, ਜਿੰਨਾ ਕਾਸਟ ਕਰਦਾ, ਕਾਸਟ ਜਿੰਨਾ ਖਰਚਾ ਆਇਆ ਲੇਬਰ ਦੇ ਉੱਤੇ, ਜਿੰਨਾ ਇਸ ਮਟੀਰੀਅਲ ਦੇ ਉੱਤੇ ਖਰਚਾ ਆਇਆ, ਸਿਰਫ ਓਨਾ ਹੀ ਲੈ ਰਿਹਾ।
ਜੀ।
ਇਹਦੇ ਵਿੱਚੋਂ ਕੋਈ ਪ੍ਰੋਫਿਟ ਨਹੀਂ ਲਿਆ ਜਾ ਰਿਹਾ।
ਜੀ ਸਰ।
ਕੀ ਕੀ ਦੇ ਰਹੇ ਆ ਉਹਦੇ ਵਿੱਚ? ਸਿਰਫ ਸੱਤਰ ਹਜ਼ਾਰ ਦਾ ਪੈਕੇਜ, ਜਿਹੜਾ ਮਾਰਕੀਟ ਦੇ ਵਿੱਚੋਂ ਸਵਾ ਲੱਖ ਦਾ ਪੈਂਦਾ ਹੈ, ਇੱਥੇ ਸਿਰਫ ਸੱਤਰ ਹਜ਼ਾਰ ਦਾ ਤੁਹਾਨੂੰ ਮਿਲਣ ਜਾ ਰਿਹਾ ਹੈ।
ਜੀ।
ਇਹ ਕੱਪ ਬੋਰਡ ਇੰਨਾ ਵੱਡਾ ਔਰ ਵਿੱਚ ਇਹਦੇ ਐਲ ਈ ਡੀ ਲੱਗੀ ਹੋਈ, ਇਹ ਵੀ ਨਾਲ ਹੀ ਮਿਲੂਗੀ, ਨਾਲ ਹੀ ਸਟੈਂਡ ਮਿਲੂਗਾ।
ਜੀ। ਜੀ ਸਰ।
ਅਲਮਾਰੀ ਮਿਲੂਗੀ, ਨਾਲ ਹੀ ਇਹਦੇ ਸ਼ੂ ਰੈਕ ਮਿਲੂਗਾ।
ਜੀ ਸਰ।
ਔਰ ਪ੍ਰੈਸ ਟੇਬਲ ਮਿਲੂ, ਨਾਲ ਹੀ ਪ੍ਰੈਸ ਮਿਲੂ।
ਜੀ ਸਰ।
ਔਰ ਇਸੇ ਤਰ੍ਹਾਂ ਤੁਸੀਂ ਦੇਖ ਰਹੇ ਹੋ ਸੋਫਾ।
ਜੀ ਸਰ।
ਨਾਲ ਹੀ ਉਹਦੇ ਟੇਬਲ, ਨਾਲ ਹੀ ਡਿਨਰ ਸੈੱਟ।
ਜੀ।
ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਡਰੈਸਿੰਗ।
ਜੀ ਸਰ।
ਔਰ ਡਰੈਸਿੰਗ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਜੀ bed, ਐਡਾ ਵੱਡਾ bed ਤੇ ਨਾਲ ਹੀ ਇਹਦੇ ਗੱਦੇ।
ਜੀ ਸਰ।
ਇਹ ਬਾਰਾਂ ਆਈਟਮਾਂ ਦੋਸਤੋ ਬਣ ਗਈਆਂ।
ਜੀ।
ਬਾਹਰੋਂ ਇਹ ਲੱਖ ਸਵਾ ਲੱਖ ਤੋਂ ਉੱਪਰ ਪੈਂਦੀਆਂ ਨੇ, ਇੱਥੇ ਤੁਹਾਨੂੰ ਸਿਰਫ ਇਹ ਸੱਤਰ ਹਜ਼ਾਰ, ਜਿੰਨੀ ਇਹਦੇ ਉੱਤੇ ਖਰਚਾ ਆਇਆ ਓਨਾ ਹੀ। ਉਲਟੀ ਬਹੁਤ ਵਧੀਆ ਚੀਜ਼ ਹੈ ਇੱਕ ਕਿ ਇੱਕ ਸੌ ਇੱਕ ਲੜਕੀਆਂ ਲਈ ਗਿਆਰਾਂ ਹਜ਼ਾਰ ਸਾਡੇ ਜਿਹੜੇ ਮਾਲਕਾਂ ਵੱਲੋਂ ਸ਼ਗਨ ਸਕੀਮ ਦਿੱਤੀ ਜਾ ਰਹੀ ਹੈ। ਉਹਨਾਂ ਨੂੰ ਜਿਹੜੇ ਲੜਕੀ ਦੇ ਵਿਆਹ ਦਾ ਕਾਰਡ ਔਰ ਨਾਲ ਉਹਦਾ ਆਧਾਰ ਕਾਰਡ ਲੈ ਕੇ ਆਉਣਗੇ, ਉਹਨਾਂ ਨੂੰ ਗਿਆਰਾਂ ਹਜ਼ਾਰ ਰੁਪਏ ਉਲਟਾ ਫਾਇਦਾ ਹੋਊਗਾ। ਸਿਰਫ ਇਹ ਉਣਾਹਠ ਹਜ਼ਾਰ ਦਾ ਪੈਕੇਜ ਰਹਿ ਜਾਂਦਾ ਹੈ। ਐਡਾ ਵੱਡਾ ਆਪਣਾ ਧੀ ਭੈਣ ਦਾ ਜਿਹੜਾ ਸਹੁਰਿਆਂ ਦਾ ਇਹ ਕਮਰਾ ਜਾ ਕੇ ਭਰ ਦਿੱਤਾ ਗਿਆ ਔਰ ਇੰਨੇ ਘੱਟ ਪੈਸਿਆਂ 'ਚ ਉਹਦੇ ਸਹੁਰੇ ਖੁਸ਼ ਹੋ ਜਾਂਦੇ ਨੇ ਵੀ ਸਾਡੀ ਅ, ਧੀ ਧਰਾਣੀ ਜਿਹੜੀ ਉੱਥੇ ਗਈ ਆ, ਇੰਨਾ ਜਿਹੜਾ ਸਮਾਨ ਹੈ ਇੰਨਾ ਵਧੀਆ ਕੁਆਲਿਟੀ ਵਾਲਾ ਦਿੱਤਾ ਗਿਆ ਹੈ, ਹਰੇਕ ਬੰਦਾ ਯਾਦ ਰੱਖਦਾ ਹੈ। ਇਸੇ ਕਰਕੇ ਹੁਣ ਤੱਕ ਸਾਡੇ ਬਾਈ ਤੇਈ ਜਿਹੜੇ ਪੈਕੇਜ ਨੇ ਚਲੇ ਗਏ ਨੇ ਦੋਸਤੋ। ਇਹ ਤੁਹਾਨੂੰ ਸਾਡੇ ਈਜੀ ਲਾਈਫ ਸਟੋਰ ਤੋਂ ਹਰ ਕਿਤੋਂ ਮਿਲ ਜੂਗਾ, ਜਿੱਥੋਂ ਮਰਜ਼ੀ ਲੈ ਲਓ। ਬਾਕੀ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਧੀਆਂ ਭੈਣਾਂ ਦੇ ਨਾਮ ਤੇ ਇੱਕ ਅਸੀਂ ਚੰਗਾ ਕੰਮ ਕਰੀਏ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਈਏ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।